ਇਹ ਜਿਹੜਾ ਆਖੋ ਇਧਰ ਅੱਜ ਰੈਲੀ ਬਾਰੇ ਤਾਂ ਜੀ ਅੱਜ ਕੋਈ ਰੈਲੀ ਨਹੀਂ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਲ੍ਹੇ ਦਾ ਪ੍ਰਧਾਨ ਜਿਹੜਾ ਵਾ ਉਹ ਬਣਾਇਆ ਮੈਂ ਅਕਾਲੀ ਦਲ ਦਾ ਤੇ ਅੱਜ ਮੈਂ ਚੰਡੀਗੜ੍ਹ ਤੋਂ ਆਇਆ ਵਾਂ ਹਜ਼ਾਰਾਂ ਲੋਕ ਜਿਹੜੇ ਨੇ ਉਹਨਾਂ ਨੇ ਬੜੇ ਚਾਵਾ ਨਾਲ ਮੇਰਾ ਸਵਾਗਤ ਕੀਤਾ ਵਾ ਪਿੰਡਾਂ ਦੇ ਪਿੰਡ ਜਿਹੜੇ ਨੇ ਸ਼ਰਕਤ ਤੇ ਆਏ ਨੇ ਇਸ ਬੂਤ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਹੀ ਫੈਸਲੇ ਤੇ ਲੋਕਾਂ ਨੇ ਮੋਹਰ ਲਾਤੀ ਏ। ਔਰ ਏਡਾ ਵੱਡਾ ਇਨਕਲਾਬ, ਏਡੀ ਵੱਡੀ ਕ੍ਰਾਂਤੀ, ਏਡੀ ਵੱਡੀ ਤਬਦੀਲੀ ਇੱਕ ਦਿਨ ਦੇ ਫਰਕ ਵਿੱਚ ਆਈ ਏ ਕਿ 1927 ਵੇ ਆ ਵੀ ਆ ਆਪਣੇ ਜਿਹੜੀਆਂ 27 ਵਿੱਚ ਚੋਣਾਂ ਆ ਰਹੀਆਂ ਨੇ 2027 ਚ ਇਹ ਆਕਾਲੀ ਦਲ ਜਿਹੜਾ ਬੜੀ ਵੱਡੀ ਲੀਡ ਦੇ ਨਾਲ ਜਿੱਤੇਗਾ ਤੇ ਸਰਕਾਰ ਆਕਾਲੀ ਦਲ ਦੀ ਬਣੂਗੀ ਅੱਜ ਆ ਚਾਰਚੇਰੇ ਵੇਖੋ ਹਰ ਬਰਾਦਰੀ ਦੇ ਲੋਕ ਜਿਹੜੇ ਨੇ ਉਹ ਸ਼ਰਕਾਂ ਤੇ ਆਏ ਨੇ ਤੇ ਮੈਂ ਇਹਨਾਂ ਦੇ ਨਾਲ ਰਲ ਕੇ ਜ਼ਿਲ੍ਹੇ ਦੇ ਵਿੱਚ ਕੰਮ ਕਰਾਂਗਾ ਤੇ ਆਕਾਲੀ ਦਲ ਨੂੰ ਮਜ਼ਬੂਤ ਕਰਾਂਗਾ